ਐਸ ਵੇਲੇ ਅਸੀਂ ਅਜਨਾਲੇ ਦੇ ਲਾਗੇ ਪਿੰਡ ਸਰਾਵਾਂ ਦੇ ਵਿੱਚ ਖੜ੍ਹੇ ਹਾਂ ਔਰ ਮੈਨੂੰ ਪਤਾ ਲੱਗਾ ਸੀ ਕਿ ਬੇਜ਼ੁਬਾਨਿਆਂ ਦੀ ਬਹੁਤ ਮਾੜੀ ਹਾਲਤ ਹੈ। ਇੱਕ ਬੇਜ਼ੁਬਾਨੇ ਤੇ ਉਹ ਆ ਜਿਹੜੇ 10-10, 8-8 ਫੁੱਟ ਪਾਣੀ 'ਚ ਆ ਕੇ ਕੁਛ ਮਾਰੇ ਗਏ, ਕੁਛ ਰੁੜ੍ਹ ਗਏ ਤੇ ਕੁਛ ਜਿਹੜੇ ਬਚੇ, ਅਸੀਂ ਕੋਸ਼ਿਸ਼ ਕਰਨ ਡਏ ਸਾਰੇ ਹੀ, ਮੈਂ ਹੀ ਨਹੀਂ, ਸਾਰੇ ਕੋਸ਼ਿਸ਼ ਕਰਨ ਡਏ ਵੀ ਥੋੜ੍ਹਾ ਥੋੜ੍ਹਾ ਉਹਨਾਂ ਨੂੰ ਕੋਈ ਨਾ ਕੋਈ ਫੀਡ, ਕੋਈ ਚੀਜ਼ ਚਲੇ ਜੇ। ਪਰ ਬੜਾ ਦੁੱਖ ਲੱਗਾ ਮੈਨੂੰ ਆ ਕੇ ਵੇਖ ਕੇ, ਗੁੱਜਰਾਂ ਦਾ ਡੇਰਾ ਆ ਸਰਾਵਾਂ ਦੇ ਲਾਗੇ। ਅੱਜ ਮਾੜਾ ਜਿਹਾ ਦਿਖਾਇਓ ਹਾਲ ਮੱਝਾਂ ਦਾ। ਆਹ ਡੰਗਰਾਂ ਦਾ ਹਾਲ ਵੇਖੋ। ਇਹਦੇ 'ਚ ਕਾਰਨ ਕੀ ਹੈ ਵੀ ਸਾਡੇ ਕੁਛ ਜਿਹੜੇ ਚੌਧਰੀ ਨੇ, ਜਿਹੜੇ ਨਾ ਤੇ ਗੁਰੂ ਨੂੰ ਮੰਨਦੇ ਆ ਤੇ ਨਾ ਕੁਦਰਤ ਨੂੰ ਮੰਨਦੇ ਨੇ, ਉਹਨਾਂ ਚੌਧਰੀਆਂ ਨੇ ਇਹਨਾਂ ਨੂੰ ਉੱਚੇ ਥਾਂ ਡੰਗਰ ਨਹੀਂ ਬੰਨ੍ਹਣ ਦੇਣ ਡਏ। ਉਹਨਾਂ ਕਬਜ਼ਾ ਕੀਤਾ ਆ ਮੰਡੀ ਦੇ ਉੱਤੇ ਤੇ ਪ੍ਰਸ਼ਾਸਨ ਵੀ ਮੂਕ ਦਰਸ਼ਕ ਬਣਿਆ ਹੈ। ਇਹ ਹੋ ਸਕਦੇ ਕਿਸੇ ਜਾਤ ਪਾਤ ਦੇ, ਉਹਦੀ ਕੋਈ ਜਾਤ ਪਾਤ ਨਹੀਂ ਬੇਜ਼ਬਾਨ ਦੀ। ਬੇਜ਼ਬਾਨ ਦੀ ਕੋਈ ਜਾਤ ਪਾਤ ਨਹੀਂ ਗੀ। ਤੇ ਸ਼ਰਮ ਕਰੋ ਜਿਹੜੇ ਡੱਕਣ ਵਾਲੇ ਜੇ। ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਮੇਰੀ ਹੁਣੇ ਡੀਸੀ ਨਾਲ ਗੱਲ ਹੋ ਨਹੀਂ ਰਹੀ, ਕਿ ਤੁਰੰਤ ਜਿੰਦਰੇ ਮਾਰੇ ਨੇ ਮੰਡੀ ਨੂੰ, ਤੁਰੰਤ ਜਿੰਦਰੇ ਖੋਲ੍ਹ ਕੇ ਇਹਨਾਂ ਨੂੰ ਉੱਥੇ ਸ਼ਿਫਟ ਕਰੋ। ਜਿੰਨਾ ਚਿਰ ਸੁੱਕ ਨਹੀਂ ਜਾਂਦਾ, ਸੁੱਕ ਜਾਣਗੇ, ਇਹਨਾਂ ਨੂੰ ਉੱਥੋਂ ਕੱਢ ਦਿਓ। ਮੈਂ ਵੀ ਇਹਦੇ ਹੱਕ 'ਚ ਨਹੀਂ ਗਾ ਕੋਈ ਸਰਕਾਰੀ ਜਗ੍ਹਾ ਦੇ ਉੱਤੇ ਕੋਈ ਬੰਦਾ ਕਬਜ਼ਾ ਕਰੇ, ਮੈਂ ਇਹਦੇ ਬਿਲਕੁਲ ਵਿਰੋਧ 'ਚ ਹਾਂ। ਪਰ ਜੇ ਬਾਕੀ ਤੁਸੀਂ ਬਹਿ ਸਕਦੇ ਜੇ, ਜੇ ਬਾਕੀ ਡੰਗਰ ਬੱਝ ਸਕਦੇ ਆ, ਤੇ ਇਹ ਬੇਜ਼ਬਾਨ ਦਾ ਕੀ ਹੈ? ਇਹ ਵੀ ਡੰਗਰ ਹੀ ਹੈ, ਵਿਚਾਰਾ ਜਾਨਵਰ ਹੈ। ਔਰ ਬੇਜ਼ਬਾਨ ਇਹਦੇ 'ਚ ਤੁਸੀਂ ਦੇਖ ਲਓ, ਮੱਝਾਂ ਮਤਲਬ ਚੋ ਨਹੀਂ ਸਕਦਾ ਕੋਈ ਬੰਦਾ ਇਹਦੇ ਵਿੱਚ, ਚੋਣ ਨੂੰ ਜਗ੍ਹਾ ਨਹੀਂ ਹੈਗੀ ਇਹਨਾਂ ਕੋਲ ਡੰਗਰ। ਤੇ ਕੋਈ ਤੇ ਯਾਰ ਕੁਛ ਤੇ ਆਪਾਂ ਲਿਹਾਜ਼ ਰੱਖੀਏ। ਇਹੀ ਕਾਰਨ ਹੈ ਕੁਦਰਤ ਆਹ ਰੂਪ ਸਾਨੂੰ ਵਿਖਾਉਣ ਡਈ ਹੈ। ਅਸੀਂ ਤਸ਼ੱਦਦ ਕਰਨ ਲੱਗੇ ਨਹੀਂ ਡਰਦੇ। ਆ ਜਿਨ੍ਹਾਂ ਨੇ ਜਿੰਦਰੇ ਮਾਰੇ ਆ ਨਾ ਮੰਡੀ ਦੇ, ਉਹ ਬੇਸ਼ਰਮ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ, ਸ਼ਰਮ ਕਰੋ ਥੋੜ੍ਹੀ ਬਹੁਤੀ। ਕੁਝ ਤੁਹਾਡੇ 'ਚ ਇਨਸਾਨੀਅਤ ਹੈਗੀ ਹੈ? ਤੁਹਾਡੇ ਲੋਕਾਂ ਕਰਕੇ ਅਸੀਂ ਬਦਨਾਮ ਹੁੰਨੇ ਬੇਵਜ੍ਹਾ ਹੀ। ਤੇ ਅੱਜ ਸ਼ਾਮ ਤੱਕ ਮੈਂ ਹੁਣੇ ਪ੍ਰਸ਼ਾਸਨ ਮੰਨ ਲੇ, ਨਹੀਂ ਤੇ ਸਵੇਰੇ ਮੈਂ 9 ਵਜੇ ਜਿੰਦਰੇ ਭੰਨ ਕੇ ਸਾਰੇ ਅੰਦਰ ਵਾੜ ਦੇਣੇ ਆ। ਮੈਂ ਅੱਜ ਦਾ ਟਾਈਮ ਦਿੰਨਾ ਕਿ ਕਿਉਂਕਿ ਮੈਂ ਕੋਈ ਚੀਜ਼ ਵੀ ਆਪਣੇ ਹੱਥ 'ਚ ਨਹੀਂ ਲੈਣੀ ਚਾਹੁੰਦਾ, ਪਰ ਪ੍ਰਸ਼ਾਸਨ ਜਿੰਦਰੇ ਖੁਲ੍ਹਾ ਕੇ ਤੁਰੰਤ ਇਹਨਾਂ ਨੂੰ ਅੰਦਰ ਕਰਾਵੇ ਔਰ ਇਹਨਾਂ ਦੇ ਧੋਣ ਦਾ, ਇਹਨਾਂ ਨੂੰ ਨਹਾਉਣ ਦਾ ਪ੍ਰਬੰਧ ਕਰੇ ਡੰਗਰਾਂ ਦਾ। ਯਾਰ, ਏਦਾਂ ਥੋੜ੍ਹਾ ਹੁੰਦਾ ਕਿ ਜੇ ਉਹ ਬੇਜ਼ਬਾਨ ਹੈ ਤਾਂ ਤੁਸੀਂ ਉੱਤੇ ਤਸ਼ੱਦਦ ਕਰੋਗੇ। ਬਹੁਤ ਸ਼ਰਮ ਦੀ ਗੱਲ ਹੈ ਜੀ। ਔਰ ਮੇਰੀ ਬੇਨਤੀ ਹੈ, ਜਿਹੜੇ ਲੋਕ ਚਾਰਾ ਲੈ ਕੇ ਕੁਛ ਆ ਰਹੇ ਨੇ, ਕਿ ਇਹਨਾਂ ਤੱਕ ਪਹੁੰਚ ਕਰਕੇ ਚਾਰਾ ਇੱਥੇ ਜ਼ਰੂਰ ਪਹੁੰਚਾਇਓ। ਮੈਨੂੰ ਪਤਾ ਅਸੀਂ ਸੁਹਿਰਦ ਕੌਮ ਹੈ, ਕੁਛ ਮੈਂ ਹੁਣ ਕੁਛ ਕਹਿਣਾ ਨਹੀਂ ਚਾਹੁੰਦਾ, ਕੁਛ ਨਿਕੰਮੇ, ਕੁਛ ਛੋਟੀ ਸੋਚ ਵਾਲੇ ਲੋਕ ਹੈਗੇ ਨੇ, ਉਹਨਾਂ ਵੱਲ ਨਹੀਂ ਵੇਖਣਾ, ਇਹ ਬੇਜ਼ਬਾਨਿਆਂ ਵੱਲ ਵੇਖਿਓ, ਵਿਚਾਰੇ ਦੇਖੋ ਕਿਸ ਹਾਲਾਤ 'ਚ ਬੈਠੇ। ਇਹ ਬਦ ਅਸੀਸਾਂ ਦੇਣ ਡਏ ਹੋਣੇ ਉਹਨਾਂ ਨੂੰ। ਸੋ ਇਸ ਕਰਕੇ ਜੇ ਕੋਈ ਲਾਗੇ ਬੰਨੇ, ਮੈਂ ਵੀ ਕੋਸ਼ਿਸ਼ ਕਰਨੀ ਹੈ, ਪਰ ਜੇ ਕੋਈ ਲਾਗੇ ਬੰਨੇ ਹੈਗਾ, ਕਿਉਂਕਿ ਸਾਡਾ ਅਜੇ ਇੱਕ ਅੱਧਾ ਦਿਨ ਲੱਗ ਜਾਣਾ ਆ, ਉਹ ਚਾਰਾ ਇੱਥੇ ਇਹਨਾਂ ਕੋਲ ਪਹੁੰਚਾ ਦੇ। ਪਰ ਸਭ ਤੋਂ ਪਹਿਲਾਂ ਇਹਨਾਂ ਨੂੰ ਉੱਥੇ ਸ਼ਿਫਟ ਕਰਾਂਗੇ, ਫੇਰ ਹੀ ਚਾਰਾ ਖਾ ਸਕਦੇ ਆ। ਚਾਰਾ ਵੀ ਨਹੀਂ ਖਾ ਸਕਦੇ ਵਿਚਾਰੇ।
ਹੁਣ ਅਸੀਂ ਕਾਲਜ ਰੋਡ ਤੇ ਖੜੇ ਆਂ, ਦੋ ਡੇਰੇ ਨੇ, ਇੱਕ ਤਾਂ ਪਹਿਲਾਂ ਤੁਹਾਨੂੰ ਦੱਸਿਆ, ਇੱਕ ਆ ਵੀ ਗੁੱਜਰਾਂ ਦਾ ਹੈ। ਚਲੋ ਦੇਖੋ, ਜਾਤ ਪਾਤ ਦੇ ਤੇ ਸਾਡੇ ਵੈਸੇ ਹੀ ਹੈ ਨਹੀਂਗਾ, ਸਾਡੇ ਗੁਰੂ ਮਹਾਰਾਜ ਨੇ ਦੱਸਿਆ। ਔਰ ਇਹ ਬੇਜ਼ਬਾਨਾਂ ਨੂੰ ਦੇਖੋ ਕਿਸ ਹਾਲਾਤ 'ਚ ਰਹਿ ਰਹੇ ਆ, ਇਹਨਾਂ ਨੂੰ ਉੱਚੇ ਥਾਂ ਜਾਣ ਨਹੀਂ ਦੇ ਰਹੇ। ਮੈਂ ਮਾਨਯੋਗ ਧਾਰੀਵਾਲ ਸਾਹਿਬ ਜੋ ਐਮਐਲਏ ਨੇ ਮੌਜੂਦਾ, ਮੇਰਾ ਖਿਆਲ ਹੈ ਉਹ 15 ਵਾਰੀ ਇਸ ਰਾਹ ਤੋਂ ਲੰਘੇ ਹੋਣੇ। ਧਾਰੀਵਾਲ ਸਾਹਿਬ, ਕੁਝ ਤੇ ਵੇਖੋ ਇਸ ਚੀਜ਼ ਨੂੰ। ਤੁਹਾਡੇ ਹੀ ਲੋਕ ਜਿਨ੍ਹਾਂ ਨੇ ਕਬਜ਼ਾ ਕੀਤਾ ਮੰਡੀ ਦੇ ਵਿੱਚ, ਉਹ ਵੜਨ ਨਹੀਂ ਦੇ ਰਹੇ ਇਹਨਾਂ ਨੂੰ, ਔਰ ਉੱਥੇ ਜਿੰਦਰੇ ਮਾਰ ਕੇ ਰੱਖੇ। ਇਹਨਾਂ ਨਾਲ ਤਾਂ ਕੋਈ ਵੈਰ ਵਿਰੋਧ ਨਹੀਂ ਨਾ ਕਿਸੇ ਦਾ ਹੋ ਸਕਦਾ। ਚਲੋ ਕਿਸੇ ਨਾਲ ਤਾਂ ਮੰਨਿਆ ਜਾ ਸਕਦਾ, ਕੋਈ ਬੰਦੇ ਦਾ ਬੰਦੇ ਨਾਲ ਹੋ ਸਕਦਾ, ਇਹਦੇ ਨਾਲ ਕਿਹਦਾ ਵੈਰ ਵਿਰੋਧ ਹੈ ਜੀ? ਤੇ ਕੀ ਦਿਲ ਨਹੀਂ ਦੁਖਦਾ ਆਪਣਾ ਇਹਨਾਂ ਚੀਜ਼ਾਂ ਨਾਲ? ਆ ਕਿਰਪਾ ਕਰਕੇ ਜਿੰਦਰੇ ਖੁਲ੍ਹਾ ਦਿਓ, ਨਹੀਂ ਤੇ ਸਵੇਰੇ 9 ਵਜੇ ਜਿੰਦਰੇ ਇਹਦੇ ਤੋੜ ਕੇ ਮੰਡੀ 'ਚ ਮੈਂ ਵਾੜੂੰਗਾ ਇਹਨਾਂ ਸਾਰਿਆਂ ਨੂੰ। ਇਹ ਖਿਆਲ ਰੱਖਿਓ। ਤੇ ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੇ ਚਾਰਾ ਲੈ ਕੇ ਆ ਰਹੇ, ਸੁੱਕਾ ਲੈ ਕੇ ਆ ਰਹੇ ਆ, ਕਿ ਚਾਰਾ ਇਹਨਾਂ ਕੋਲ ਸੁੱਕਾ ਤੇ ਹੈਗਾ, ਇਹਨਾਂ ਨੂੰ ਚਾਰ ਜਾਂ ਕੋਈ ਫੀਡ, ਮੈਂ ਵੀ ਕੋਸ਼ਿਸ਼ ਕਰਨਾ, ਮੇਰੀ ਵੀ ਇੱਕ ਅੱਧੇ ਦਿਨ ਤੱਕ ਪਹੁੰਚ ਜਾਣੀ, ਮੈਂ ਪਹੁੰਚਾਊਂਗਾ। ਜੇ ਕੋਈ ਤੁਰੰਤ ਦੇ ਸਕਦਾ ਤੇ ਥੋੜਾ ਬਹੁਤਾ ਇਹਨਾਂ ਨੂੰ ਜ਼ਰੂਰ ਦੇ ਕੇ ਜਾਵੇ। ਅਜਨਾਲੇ ਤੋਂ ਕਾਲਜ ਰੋਡ ਦੇ ਉੱਤੇ ਦੋ ਡੇਰੇ ਸਰਾਵਾਂ ਪਿੰਡ ਦੇ ਲਾਗੇ ਨੇ, ਨਜ਼ਦੀਕ ਦਾਣਾ ਮੰਡੀ। ਤੇ ਮੈਂ ਜਥੇਬੰਦੀਆਂ ਨੂੰ ਕਹੂੰਗਾ ਵੀ ਜੇ ਮੈਂ ਕਦੇ ਅੱਗੇ ਪਿੱਛੇ ਆ ਤੇ ਇਹਨਾਂ ਨੂੰ ਜਿੰਦਰੇ ਖੋਲ ਕੇ ਅੰਦਰ ਜ਼ਰੂਰ ਵਾੜ ਦਿਓ। ਜੇ ਵੈਸੇ ਤੇ ਮੈਂ ਆਊਂਗਾ, ਪਰ ਤੁਸੀਂ ਵੀ ਕੋਸ਼ਿਸ਼ ਕਰਿਓ।